ਹੈਗਾ ਇੱਕ ਉਹ ਲੱਗਾ ਵੈਸੇ ਹੀ, ਉਹਨੂੰ ਬੁਲਾਇਆ, ਹੈਲਪ ਕਰਕੇ ਸ਼ਟਰ ਬੰਦ ਕਰਵਾਇਆ, ਉਹ ਬੰਦ ਨਹੀਂ ਹੁੰਦਾ ਪਿਆ ਸੀ। ਸਬਲ ਮਾਰ ਕੇ ਲੈ ਗਏ, ਉੱਚਾ ਕਰਕੇ ਨਾ ਵਿੱਚੋਂ ਵੜ ਕੇ ਆਏ। ਪਤਾ ਨਹੀਂ ਭੇਤੀ ਕਿ ਕੀ ਇਹ, ਸਾਨੂੰ ਨਹੀਂ ਪਤਾ ਹੈਗਾ ਜੀ। ਗੱਲੇ 'ਚ ਹੀ ਆਏ ਨੇ, ਤਿੰਨ ਚਾਰ ਜਣੇ ਕਹਿੰਦੇ ਹੈਗੇ ਆ, ਚੌਂਕੀਦਾਰ ਦੀ ਜ਼ਬਾਨੀ ਹੈ। ਬਾਹਰੋਂ ਆਏ, ਇੱਧਰੋਂ ਇੱਧਰੋਂ ਨਹੀਂ ਆਏ, ਆਵਾ ਬਸਤੀ ਨਹੀਂ ਆਏ ਆ ਤੇ ਸ਼ਿਵ ਟਾਕੀ ਉਰਲੇ ਪਾਸੇ ਇੱਕ ਛੋਟੀ ਗਲੀ ਹੈਗੀ ਹੈ, ਉਧਰੋਂ ਦੀ ਆ ਕੇ ਤੇ ਇੱਧਰ ਆ ਕੇ ਤੇ ਇੱਧਰੋਂ ਹੀ ਵਾਪਸ ਚਲੇ ਗਏ। ਤੇ 5-7 ਮਿੰਟ 'ਚ ਉਹਨਾਂ ਨੇ ਕੰਮ ਕਰਤਾ।
ਕੋਈ ਸੀਸੀਟੀਵੀ ਕੈਮਰੇ ਤੇ ਵੀ ਆਈ ਕੈਦ ਹੋਈ ਹੈ ਜੀ?
ਉਹ ਸੀਸੀ ਕੈਮਰੇ ਸਾਡੇ ਤਾਂ ਲੱਗੇ ਨਹੀਂ ਹੋਏ, ਪਰ ਆਸ ਪੜੋਸ ਲੱਗੇ, ਉਹਨਾਂ 'ਚ ਕੈਦ ਹੋਈਆਂ।
ਇਹ ਕਿੱਥੇ ਦੁਕਾਨ ਹੈਗੀ ਹੈ ਜੀ?
ਆਪਣੀ ਦੁਕਾਨ ਇਨਸਾਈਡ ਮੁਲਤਾਨੀ ਗੇਟ ਜੀ।
ਕੀ ਨਾਮ ਕੀ ਹੈ ਜੀ?
ਭੋਲਾ ਕਰਿਆਨਾ ਸਟੋਰ ਹੈ ਜੀ।
ਸਰ, ਕੀ ਨਾਮ ਆਪਣਾ ਜੀ?
ਮੇਰਾ ਨਾਂ ਹਰਜੀਤ ਸਿੰਘ ਜੀ।
ਸਰ, ਇੱਕ ਕਰਿਆਨਾ, ਭੋਲਾ ਕਰਿਆਨਾ ਸਟੋਰ ਦੀ ਚੋਰੀ ਹੋਈ ਹੈ, ਚੋਰਾਂ ਨੇ ਨਿਸ਼ਾਨਾ ਬਣਾਇਆ ਵਾ, ਉਹਦੇ ਉੱਤੇ ਕੀ ਕਹਿਣਾ ਤੁਹਾਡਾ ਜੀ?
ਹਾਂਜੀ, ਮੁਲਤਾਨੀ ਗੇਟ ਦੇ ਅੰਦਰ ਮੇਨ ਬਾਜ਼ਾਰ ਦੇ ਵਿੱਚ ਕੋਰਨਰ ਉੱਤੇ ਦੋ ਮੂੰਹ ਵਾਲੀ ਦੁਕਾਨ ਹੈ, ਭੋਲਾ ਕਰਿਆਨਾ ਸਟੋਰ, ਜਿਹੜੀ ਅੰਦਰਲੇ ਪਾਸੇ ਜਿਹੜਾ ਸ਼ਟਰ ਸੀ ਉਹਦਾ ਰਾਤ ਨੂੰ ਕੋਈ 3 ਕੁ ਵਜੇ ਤਿੰਨ ਜਣੇ ਆਏ ਮੋਟਰਸਾਈਕਲ ਤੇ, ਤੇ ਉਹਨਾਂ ਨੇ ਸ਼ਟਰ ਚੁੱਕਿਆ ਤੇ ਅੰਦਰ ਵੜ ਗਏ ਨੇ। ਉਹਨਾਂ ਦਾ ਸਿਰਫ ਹੋਰ ਨਹੀਂ ਕਿਸੇ ਨੂੰ ਛੇੜਿਆ, ਗੱਲੇ ਤੋੜੇ ਨੇ। ਗੱਲੇ ਵਿੱਚੋਂ ਮਾਲਕਾਂ ਦੇ ਦੱਸਣ ਮੁਤਾਬਕ ਕੋਈ 30 ਕੁ ਹਜ਼ਾਰ ਰੁਪਏ, 25-30 ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ। ਤੇ ਓਨਾ ਚਿਰ ਨੂੰ ਚੌਂਕੀਦਾਰ ਆ ਗਿਆ, ਉਹਨੂੰ ਕਿਤੇ ਸ਼ੱਕ ਪਿਆ, ਉਹਨੇ ਆਵਾਜ਼ ਮਾਰੀ ਏ ਤੇ ਮੁੜ ਕੇ ਮੋਟਰਸਾਈਕਲ ਸਟਾਰਟ ਕਰਕੇ ਉਹ ਤਿੰਨੇ ਜਣੇ ਚਲੇ ਗਏ ਨੇ। ਤੇ ਉਹ ਸੀਟੀ ਕੈਮਰੇ ਵਿੱਚ ਆਈ ਹੈ ਉਹਨਾਂ ਦੀ ਫੋਟੋਆਂ, ਹੋਰ ਕੋਈ ਉਹਨਾਂ ਦਾ ਕੋਈ ਪਤਾ ਨਹੀਂ ਲੱਗਾ। ਪੁਲਿਸ ਵਾਲੇ 112 ਨੰਬਰ ਤੇ ਕਾਲ ਕੀਤੀ ਸੀ ਤੇ ਉਹ ਕਹਿੰਦੇ ਅਸੀਂ ਆਉਂਦੇ ਹਾਂ। ਮੁੜ ਕੇ ਫਿਰ ਘੰਟੇ ਬਾਅਦ ਫੋਨ ਆ ਗਿਆ, ਤੁਸੀਂ ਮੂਵੀ ਬਣਾ ਲਓ ਤੇ ਅਸੀਂ ਆ ਰਹੇ ਹਾਂ, ਪਰ ਉਹ ਨਹੀਂ ਆਏ। ਫਿਰ ਅਸੀਂ ਸਵੇਰੇ ਚੌਂਕੀ ਇੰਚਾਰਜ ਨੂੰ ਫੋਨ ਕੀਤਾ, ਮੁਲਤਾਨੀ ਗੇਟ ਚੌਂਕੀ, ਉਹ ਸਰਦਾਰ ਸੁਖਚੈਨ ਸਿੰਘ ASI, ਉਹ ਆਏ, ਉਹਨਾਂ ਨੇ ਆਪਣੀ ਇੰਸਪੈਕਸ਼ਨ ਕੀਤੀ ਤੇ ਦੁਕਾਨਦਾਰ ਦੇ ਬਿਆਨ ਲਏ ਨੇ, ਹੋਰ ਆਂਢ ਗੁਆਂਢ ਬਿਆਨ ਲਏ ਨੇ ਵੀ ਕੀ ਹਾਲਾਤ ਹੋਈ ਹੈ, ਸਾਰਿਆਂ ਨੂੰ ਦੱਸਿਆ। ਤੇ ਉਹ ਕਹਿੰਦੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਜਿਹੜੀ ਇਹ ਵਾਰਦਾਤ ਹੋਈ ਹੈ ਚੋਰਾਂ ਨੂੰ ਫੜਨ ਦੀ ਤੇ ਇਨਸਾਫ ਦਿਵਾਇਆ ਜਾਏ। ਅਸੀਂ ਵੀ ਪ੍ਰਸ਼ਾਸਨ ਕੋਲ ਮੰਗ ਕਰਨੇ ਆ, ਪੁਲਿਸ ਵਾਲੇ ਕੋਲੋਂ ਵੀ, ਵੀ ਇਹ ਜਿਹੜਾ ਮਾਹੌਲ ਬਣਿਆ ਹੈ ਛੇਤੀ ਜਲਦੀ ਜਲਦੀ ਕੰਟਰੋਲ ਕੀਤਾ ਜਾਵੇ, ਆਏ ਦਿਨ ਚੋਰੀਆਂ।
ਸਰ, ਇੱਕ ਮੁਲਤਾਨੀ ਗੇਟ ਭੋਲਾ ਕਰਿਆਨਾ ਸਟੋਰ ਤੇ ਚੋਰੀ ਹੋਈ ਹੈ ਤੇ ਕੀ ਮਾਮਲਾ ਕੀ ਹੈ ਜੀ?
ਮੌਕਾ ਦੇਖ ਕੇ ਆਏ ਆ ਜੀ। ਅਜੇ ਉਹਨਾਂ ਨੇ ਰਿਟਨ 'ਚ ਕੋਈ ਕੰਪਲੇਂਟ ਨਹੀਂ ਦਿੱਤੀ, ਨਾ ਹੀ ਦੱਸੀ ਡਿਟੇਲ 'ਚ। ਉਹ ਕਹਿੰਦੇ ਵੀ ਦੱਸ ਕੇ ਤੇ ਫਿਰ ਅਸੀਂ ਆਪਦੀ ਕਾਰਵਾਈ ਕਰਾ ਲਾਂਗੇ। ਆਉਂਦੇ ਆ ਤੇ ਫਿਰ ਦੇਖ ਲੈਂਦੇ ਆ ਜੀ। ਜਦੋਂ ਆਉਂਦੇ ਆ, ਰਿਟਨ 'ਚ ਕੋਈ ਗੱਲ ਆਉਂਦੀ ਆ ਜਾਂ ਸਾਨੂੰ ਵਰਬਲੀ ਉਹ ਦੱਸਦੇ ਆ ਕੀ ਹੋਇਆ, ਕੀ ਚੋਰੀ ਨਹੀਂ ਹੋਇਆ, ਫਿਰ ਉਸ ਹਿਸਾਬ ਤੇ ਕਾਰਵਾਈ ਕਰਦੇ ਆ।